ਦਿੱਕਤ ਨਹੀਂ ਆਉਂਦੀ। ਜਿਵੇਂ ਅੱਜ ਕੱਲ੍ਹ ਨਾ ਲੋਕਾਂ ਨੂੰ ਦਿੱਕਤ ਆਉਂਦੀ ਹੈ ਵੀ ਜਿਵੇਂ ਡਰਾਈਵਰ ਸਮਾਨ ਦੀ ਨਾਲ ਛੇੜਖਾਨੀ ਕਰ ਦਿੰਦੇ ਨੇ, ਉਹ ਚੀਜ਼ ਕੋਈ ਨਹੀਂ। ਅਸੀਂ ਕੀ ਕਰਦੇ ਆ ਨਾ, ਜਦੋਂ ਸਵਾਰੀ ਨੂੰ ਮਤਲਬ ਕਿ ਢਾਬੇ ਤੇ ਉਤਾਰਦੇ ਹਾਂ ਰੋਟੀ ਪਾਣੀ ਛਕਣ ਵਾਸਤੇ, ਉਦੋਂ ਅਸੀਂ ਚਾਬੀ ਸਵਾਰੀ ਨੂੰ ਆਪ ਫੜਾ ਦਿੰਦੇ ਹਾਂ ਗੱਡੀ ਦੀ ਵੀ ਤੁਸੀਂ ਆਹ ਲਓ ਚਾਬੀ, ਜੇ ਸਾਨੂੰ ਕੋਈ ਚੀਜ਼ ਦੀ ਲੋੜ ਹੈ ਤਾਂ ਤੁਸੀਂ ਕੱਢ ਸਕਦੇ।
ਦੱਸਿਓ ਕਰਾ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਨੂੰ ਬਾਈ 21 ਸਾਲ ਹੋ ਗਏ ਗੱਡੀ ਚਲਾਉਂਦੇ ਨੂੰ।
ਠੀਕ ਆ ਬਾਈ।
ਤੇ ਅੱਜ ਤੱਕ ਕਿਤੇ ਆਪਾਂ ਨੂੰ ਉਲਾਂਭਾ ਨਹੀਂ ਆਇਆ। ਜਿਹਦੇ ਨਾਲ ਆਪਾਂ ਕੇਰਾ ਵਗ ਜਾਂਦੇ ਆ ਤਾਂ ਲੱਗਦਾ ਬਾਈ 2 ਦਿਨ ਲੇਟ ਵਗ ਜਾਵਾਂਗੇ, ਪਰ ਜਾਵਾਂਗੇ ਤੇਰੇ ਨਾਲ।
ਹਾਂਜੀ ਹਾਂਜੀ ਬਾਈ, ਇਹ ਚੀਜ਼ਾਂ ਦਾ ਬਾਈ ਬਾਹਲਾ ਫਰਕ ਪੈਂਦਾ।
ਤੇ ਵਧੀਆ ਨਵੀਆਂ ਕਾਰਾਂ ਨੇ। ਹਾਂ,
ਇੱਕ ਤਾਂ ਲਓ ਵੀ ਸੱਜਣੋ, ਅੱਜ ਪਹੁੰਚੇ ਆ ਪਿੰਡ ਕੋਟਦੁੰਨਾ, ਡਿਸਟ੍ਰਿਕਟ ਬਰਨਾਲੇ ਦਾ ਪਿੰਡ ਆ ਇਹ। ਬਾਈਆਂ ਦਾ ਨਾ ਟੂਰ ਐਂਡ ਟਰੈਵਲ ਦਾ ਕੰਮ ਆ। ਆ ਤੁਸੀਂ ਬੋਰਡ ਤੇ ਨਿਗਾਹ ਮਾਰ ਸਕਦੇ ਹੋ, ਮੰਡੇ ਟੂਰ ਐਂਡ ਟਰੈਵਲ। ਬਾਈਆਂ ਕੋਲੇ ਟੈਂਪੂ travler ਆ ਤੇ ਇੱਕ ਗੱਡੀ ਆ, ਠੀਕ ਹੈ ਨਾ। ਇਹ ਬਾਕੀ ਡਿਟੇਲ ਤੁਹਾਨੂੰ ਬੋਰਡ ਤੇ ਦਿੱਤੀ ਵੀ ਆ। ਬਾਕੀ ਆਪਾਂ ਬਾਈਆਂ ਨਾਲ ਵੀ ਗੱਲ ਕਰਦੇ ਹਾਂ। ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਵੀਰੇ, ਤੁਸੀਂ ਦੱਸੋ ਜੀ।
ਵਧੀਆ ਬਾਈ।
ਹਾਂਜੀ
ਤੇ ਇੱਕ ਨਾ ਬਾਈ ਆਪਣਾ ਇਹਦੇ ਬਾਰੇ ਡਿਟੇਲ ਦਿਓ ਤੁਸੀਂ ਵੀ ਕੀ ਆਪਣਾ ਮਾਰਜਨ ਵਗੈਰਾ ਕਿੰਨਾ ਰਹਿੰਦਾ, ਠੀਕ ਹੈ, ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ, ਤਸੱਲੀ ਵਗੈਰਾ ਤੁਸੀਂ ਸਾਰੀ ਕਸਟਮਰ ਦੀ ਕਰਾ ਦਿਓ, ਦੱਸਿਓ ਬਾਈ ਸਾਰਾ।
ਹਾਂਜੀ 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 ਵੀਰੇ, ਆਪਾਂ ਨੂੰ ਕੰਮ ਕਰਦੇ ਨੂੰ ਹੋ ਗਏ ਮੰਨ ਲਓ ਵੀ 10 ਤੋਂ 12 ਸਾਲ, ਠੀਕ ਹੈ ਜੀ।
ਠੀਕ ਹੈ ਬਾਈ,
ਉਹ ਮਤਲਬ ਟਰੈਵਲ ਆ ਗਈ, ਟੈਂਪੂ ਟਰੈਵਲ, ਉਹ ਵੀ ਸਾਰੀ ਵਿੱਚੋਂ ਮਤਲਬ ਕਿ ਵਧੀਆ ਤਿਆਰ ਕਰਵਾਈ ਹੋਈ ਹੈ, ਠੀਕ ਹੈ। ਸਵਾਰੀਆਂ ਦੇ ਕੰਫਰਟੇਬਲ ਵਾਸਤੇ, ਕਸਟਮਰਾਂ ਦੇ, ਉਹਨਾਂ ਦਾ ਪੂਰਾ ਧਿਆਨ ਰੱਖਿਆ ਹੋਇਆ ਆਪਾਂ, ਠੀਕ ਹੈ ਨਾ। ਤੇ ਹਰੇਕ ਸੀਟ ਦੇ ਨਾਲ ਆਪਾਂ ਚਾਰਜਿੰਗ ਪੁਆਇੰਟ ਦਿੱਤਾ ਹੋਇਆ ਹੈਗਾ। ਵਿੱਚੋਂ ਨੀਟ ਐਂਡ ਕਲੀਨ ਹੁੰਦੀ ਹੈ ਗੱਡੀ ਤੇ ਹੋਰ ਕੋਈ ਵੀ ਦਿੱਕਤ ਆਉਂਦੀ ਨਹੀਂ ਸਵਾਰੀ ਨੂੰ। ਬੈਗ ਵਗੈਰਾ ਦੀ ਕੋਈ ਐਦਾਂ ਦੀ ਦਿੱਕਤ ਨਹੀਂ ਆਉਂਦੀ। ਜਿਵੇਂ ਅੱਜ ਕੱਲ੍ਹ ਨਾ ਲੋਕਾਂ ਨੂੰ ਦਿੱਕਤ ਆਉਂਦੀ ਹੈ ਵੀ ਜਿਵੇਂ ਡਰਾਈਵਰ ਸਮਾਨ ਦੀ ਨਾਲ ਛੇੜਖਾਨੀ ਕਰ ਦਿੰਦੇ ਨੇ, ਉਹ ਚੀਜ਼ ਕੋਈ ਨਹੀਂ। ਅਸੀਂ ਕੀ ਕਰਦੇ ਆ ਨਾ, ਜਦੋਂ ਸਵਾਰੀ ਨੂੰ ਮਤਲਬ ਕਿ ਢਾਬੇ ਤੇ ਉਤਾਰਦੇ ਹਾਂ ਰੋਟੀ ਪਾਣੀ ਛਕਣ ਵਾਸਤੇ, ਉਦੋਂ ਅਸੀਂ ਚਾਬੀ ਸਵਾਰੀ ਨੂੰ ਆਪ ਫੜਾ ਦਿੰਦੇ ਹਾਂ ਗੱਡੀ ਦੀ ਵੀ ਤੁਸੀਂ ਆਹ ਲਓ ਚਾਬੀ, ਜੇ ਸਾਨੂੰ ਕੋਈ ਚੀਜ਼ ਦੀ ਲੋੜ ਹੈ ਤਾਂ ਤੁਸੀਂ ਕੱਢ ਸਕਦੇ ਹੋ, ਠੀਕ ਹੈ ਨਾ।
ਠੀਕ ਹੈ ਬਾਈ। ਵੱਡੀਆਂ ਗੱਲਾਂ ਬਾਈ ਇਹੀ ਹੁੰਦੀਆਂ, ਦੇਖੋ ਰੁਪਈਏ ਅਗਲਾ ਹਰੇਕ ਦੇ ਦਿੰਦਾ, ਵੱਡੀ ਗੱਲ ਤਾਂ ਤਸੱਲੀ ਦੀ ਹੁੰਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਦੂਜੀ ਗੱਲ ਵੀ ਇਹ ਆ ਵੀ ਸਵਾਰੀ ਦਾ ਕੰਫਰਟੇਬਲ ਦਾ ਧਿਆਨ ਰੱਖਿਆ ਗਿਆ, ਕੱਲੇ ਕੱਲੇ ਤੇ ਬਾਈ ਕਹਿੰਦਾ ਚਾਰਜਿੰਗ ਪੁਆਇੰਟ ਮਿਲ ਜੂ ਤੁਹਾਨੂੰ, ਠੀਕ ਆ।
ਹਾਂਜੀ ਹਾਂਜੀ
ਸਹੂਲਤ ਤੁਹਾਨੂੰ ਕੁੱਲ ਮਿਲਾ ਕੇ ਪੂਰੀ ਮਿਲੂਗੀ।
ਹਾਂਜੀ ਹਾਂਜੀ ਵੀਰੇ।
ਤੇ ਅੱਜ ਦੀ ਘੜੀ ਬਾਈ ਸਹੂਲਤ ਦੀ ਰੁਪਈਏ ਨੇ, ਫਿਰ ਰੁਪਈਆ ਲਾਇਆ ਵੀ ਨਹੀਂ ਦੁਖਦਾ।
ਹਾਂਜੀ ਹਾਂਜੀ ਵੀਰੇ। ਹਾਂਜੀ ਨਹੀਂ ਬਾਈ ਜੀ, ਸਹੀ ਗੱਲ ਆ।
ਤੇ ਇੱਕ ਬਾਈਆਂ ਕੋਲੇ ਆ ਗੱਡੀ ਵੀ ਆ,
ਇੱਕ ਰੋਮੀਓ ਬਾਈ, ਟੋਇਟਾ ਵਾਲਿਆਂ ਦੀ
ਟੋਇਟਾ ਵਾਲਿਆਂ ਦੀ ਗੱਡੀ ਆ ਇਹ ਰੋਮੀਓ।
ਰੋਮੀਓ। ਹਾਂਜੀ ਵੀਰੇ, ਇਹ ਨਾ 2025 ਦੇ ਵਿੱਚ ਆਈ ਸੀਗੀ ਗੱਡੀ ਤੇ ਉਦੋਂ ਇਹ ਟੋਇਟਾ ਦੀ ਸੇਫਟੀ ਕਰਕੇ ਲਿੱਤੀ ਸੀਗੀ ਵੀ ਇਹਦੀ ਸੇਫਟੀ ਜ਼ਿਆਦਾ ਆ ਆਪਣੀ, ਹਾਂਜੀ, ਸੁਜ਼ੂਕੀ ਨਾਲੋਂ।
ਹਾਂ ਬਾਈ, ਟੋਇਟਾ ਦੀਆਂ ਗੱਡੀਆਂ ਦੀ ਸੇਫਟੀ ਜ਼ਿਆਦਾ ਆ। ਹਾਂ, ਸੁਜ਼ੂਕੀ ਦੀਆਂ ਗੱਡੀਆਂ ਆਉਂਦੀਆਂ, ਸੁਜ਼ੂਕੀ ਦੀਆਂ ਗੱਡੀਆਂ ਥੋੜੀਆਂ ਹਲਕੀਆਂ ਹੁੰਦੀਆਂ, ਥੋੜੀਆਂ ਨਾਲੇ ਰਿਲੈਕਸ ਵੀ ਹੈਗੀਆਂ ਬਾਈ ਉਹਨਾਂ ਨਾਲੋਂ।
ਹਾਂਜੀ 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 ਵੀਰੇ, ਇਹ ਗੱਡੀ ਵੀ ਤੁਹਾਨੂੰ ਬਿਲਕੁਲ ਜਮਾਂ ਐਨ ਸਾਫ਼ ਮਿਲੂਗੀ ਵਿੱਚੋਂ, ਠੀਕ ਹੈ। ਜਿਹੋ ਜਿਹਾ ਆਪਾਂ ਰੇਟ ਰੱਖਦੇ ਹਾਂ ਸਵਾਰੀ ਨਾਲ, ਪ੍ਰਾਈਸ ਰੱਖਦੇ ਹਾਂ, ਮਤਲਬ ਕਿ ਉਹੋ ਜਿਹੀ ਆਪਾਂ ਸਾਫ਼ ਸਫਾਈ ਦਿੰਦੇ ਹਾਂ।
ਹਾਂ
ਅੱਜ ਕੱਲ੍ਹ ਕੀ ਕਰਦੇ ਨੇ, ਰੇਟ ਘੱਟ ਕਰ ਲੈਂਦੇ ਨੇ ਸਵਾਰੀ ਨਾਲ, ਤਾਂ ਗੱਡੀ ਵਿੱਚੋਂ ਨਾ ਤਾਂ ਸਾਫ਼ ਹੁੰਦੀ ਆ, ਠੀਕ ਆ, ਨਾ ਉਹਨਾਂ ਕੋਲੇ ਕੋਈ ਸੇਫਟੀ ਹੁੰਦੀ ਆ ਸਵਾਰੀ ਦੀ।
ਹਾਂਜੀ ਬਾਈ, ਹਾਂ ਬਾਈ ਇਹ ਗੱਲ ਤਾਂ ਹੈ, ਰੁਪਈਏ ਲਾਏ ਦਾ ਬਾਈ ਮੁੱਲ ਵੀ ਉੱਥੇ ਹੀ ਮੁੜਦਾ ਫਿਰ।
ਹਾਂਜੀ ਹਾਂਜੀ ਵੀਰੇ।
ਬਾਕੀ ਗੱਡੀ ਤੁਸੀਂ ਵਿੱਚੋਂ ਦੇਖ ਸਕਦੇ ਹੋ, ਵਧੀਆ ਸੀਟ ਕਵਰ ਚੜੇ ਨੇ, ਕੰਫਰਟੇਬਲ ਸੀਟਾਂ ਨੇ। ਕਿ ਆਪਾਂ ਬਾਈ ਨਾਲ ਗੱਲ ਕਰਦੇ ਆ, ਇਹ ਬਾਈ ਵੀ ਗੇੜੇ ਲਾਉਂਦਾ ਆਪਾਂ। ਬਾਈ ਦੱਸਿਓ ਕਰਾ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਨੂੰ ਬਾਈ 21 ਸਾਲ ਹੋ ਗਏ ਗੱਡੀ ਚਲਾਉਂਦੇ ਨੂੰ।
ਠੀਕ ਆ ਬਾਈ।
ਤੇ ਅੱਜ ਤੱਕ ਕਿਤੇ ਆਪਾਂ ਨੂੰ ਉਲਾਂਭਾ ਨਹੀਂ ਆਇਆ। ਜਿਹਦੇ ਨਾਲ ਆਪਾਂ ਕੇਰਾ ਵਗ ਜਾਂਦੇ ਆ ਤਾਂ ਅਗਲਾ ਕਹਿੰਦਾ ਬਾਈ 2 ਦਿਨ ਲੇਟ ਵਗ ਜਾਵਾਂਗੇ, ਪਰ ਜਾਵਾਂਗੇ ਤੇਰੇ ਨਾਲ।
ਹਾਂਜੀ ਹਾਂਜੀ ਬਾਈ, ਇਹ ਚੀਜ਼ਾਂ ਦਾ ਬਾਈ ਬਾਹਲਾ ਫਰਕ ਪੈਂਦਾ।
ਤੇ ਵਧੀਆ ਨਵੀਆਂ ਕਾਰਾਂ ਨੇ। ਹਾਂ,
ਇੱਕ ਤਾਂ ਬੰਦੇ ਦਾ ਸੁਭਾਅ ਤੇ ਨੇਚਰ ਦਾ ਫਰਕ ਪੈਂਦਾ, ਇੱਕ ਬਾਈ ਅੱਜ ਦੀ ਘੜੀ ਤਸੱਲੀ ਵਾਲਾ ਬੰਦਾ ਨਹੀਂ ਮਿਲਦਾ ਕੋਈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਇਸੇ ਕਰਕੇ ਆ ਬਾਈ ਅੱਜ ਵੀ
ਠੀਕ ਹੈ, ਤੋਰੇ ਫੇਰੇ ਤੇ ਇਹੋ ਜਿਹੀਆਂ ਚੀਜ਼ਾਂ ਤੋਂ ਅਗਲਾ ਚੱਲਦਾ। ਬਾਕੀ ਵੱਡੀ ਗੱਲ ਨਸ਼ੇ ਪੱਤੇ ਤੋਂ ਰਹਿਤ ਜਿਹੜਾ ਬੰਦਾ, ਉਹਨੂੰ ਬਾਈ ਬੰਦਾ ਆਪ ਹੀ ਫੋਨ ਕਰਕੇ ਲੈ ਕੇ ਜਾਂਦਾ ਬਾਈ ਤੁਹਾਨੂੰ ਲੈ ਕੇ ਜਾਵਾਂਗੇ।
ਉਹੀ ਗੱਲ ਆ ਬਈ, ਆਪਾਂ ਨੂੰ ਵੀ ਹੁਣ ਇੰਨਾ ਟਾਈਮ ਹੋ ਗਿਆ ਗੱਡੀ ਚਲਾਉਂਦੇ ਨੂੰ, ਆਪਾਂ ਕਿਤੇ ਗੱਡੀ ਤੇ ਦਾਰੂ ਨਹੀਂ ਪੀਤੀ।
ਹਾਂਜੀ ਬਾਈ,
ਵਿਆਹਾਂ ਸ਼ਾਦੀਆਂ ਚਲਾ ਆਪਦੇ ਪ੍ਰੋਗਰਾਮ 'ਚ ਮਾੜਾ ਮੋਟਾ ਕਿਤੇ ਕਰ ਲੈਂਦੇ ਆ, ਨਹੀਂ ਆਪਾਂ ਕਿਤੇ ਉਹ ਨਹੀਂ ਕਰਿਆ ਜਿਹਦੇ ਨਾਲ ਜਾਂਦੇ ਆ।
ਉਹ ਤਾਂ ਬਾਈ ਹਾਂ ਹਾਂ, ਮੇਨ ਗੱਲ ਇਹੀ ਹੁੰਦੀ ਆ ਬਾਈ, ਦੇਖ ਜਿਹੜਾ ਵੀ ਬੰਦਾ ਲੈ ਕੇ ਜਾਂਦਾ ਹਨਾ ਗੱਡੀ ਵਾਲ ਨੂੰ, ਉਹ ਆਪਦੀ ਸੇਫਟੀ ਖਾਤਰ ਹੀ ਲੈ ਕੇ ਜਾਂਦਾ, ਕਿਉਂਕਿ ਸਾਰਾ ਪਰਿਵਾਰ ਹੁੰਦਾ ਬਾਈ।
ਹਾਂ ਹਾਂਜੀ ਬਾਈ,
ਜਿਵੇਂ ਹੁਣ ਟੈਂਪੂ travler ਆ, ਸਾਰਾ ਪਰਿਵਾਰ ਕਿਤੇ ਘੁੰਮਣ ਜਾਂਦਾ, ਇਹ ਚੀਜ਼ਾਂ ਦਾ ਬਾਈ ਸੋਚ ਕੇ ਚੱਲਦੇ ਆ ਪਹਿਲਾਂ, ਹਰੇਕ ਆਪਦੇ ਵਰਗੇ ਹੁੰਦਾ।
ਹਾਂਜੀ ਹਾਂਜੀ ਬਾਈ।
ਠੀਕ ਹੈ, ਬਾਕੀ ਬਾਈਆਂ ਦਾ ਐਕਸਪੀਰੀਅੰਸ, ਬਾਈਆਂ ਦਾ ਇਦੋਂ ਹੀ ਵੱਧ ਐਕਸਪੀਰੀਅੰਸ। ਬਾਈ ਕਿੰਨੇ ਟਾਈਮ ਦਾ?
ਮੈਨੂੰ 21 ਸਾਲ ਹੋ ਗਏ ਬਾਈ।
21 ਸਾਲ ਹੋ ਗਏ ਬਾਈ ਨੂੰ ਇਹੀ ਕੰਮ ਕਰਦੇ ਨੂੰ। ਬਾਈ ਕਹਿੰਦਾ ਅੱਜ ਤੱਕ ਕੋਈ ਉਲਾਂਭਾ ਨਹੀਂ ਆਇਆ ਇਹੋ ਜਿਹਾ ਵੀ ਕਿਤੇ ਗੱਡੀ ਲੱਗੀ ਹੋਵੇ ਜਾਂ ਕੋਈ ਇਹੋ ਜਿਹਾ ਹੋਵੇ। ਉਹ ਬਾਈ ਬਾਕੀ ਤੁਸੀਂ ਆਪਦੇ ਕੰਨੀਓ ਤਸੱਲੀ ਕਰਵਾ ਦਿਓ ਕਸਟਮਰ ਦੀ, ਜਿਹੜਾ ਵੀ। ਬਾਕੀ ਆਪਦਾ ਰੇਟ ਦੱਸ ਦਿਓ ਵੀ ਕਿੰਨੇ ਕੁ ਪ੍ਰਾਈਸ ਤੱਕ ਆਪਣੇ ਰੇਟ ਹੁੰਦੇ ਨੇ।
ਹਾਂਜੀ, ਟਰੈਵਲ ਦਾ ਆਪਾਂ ਬਾਈ 14,000 ਰੁਪਏ ਲੈਂਦੇ ਆ, ਇਹਦਾ 7500 ਵੀ ਲੈ ਲੈਂਦੇ ਆ, 8000 ਵੀ ਲੈ ਲੈਂਦੇ ਆ, ਤੇ ਉਹ ਮੌਕੇ ਤੇ ਹੋ ਜਾਂਦਾ।
ਠੀਕ ਆ ਬਾਈ, ਠੀਕ ਆ ਬਾਈ, ਉਹੋ ਜਿਹਾ ਮੌਕੇ ਤੇ ਹੋ ਜਾਂਦਾ ਥੋੜਾ ਮੋਟਾ ਬਾਈ ਕਹਿੰਦਾ, ਤੇ ਰੇਟ ਬਾਈਆਂ ਦੇ ਜਾਇਜ਼ ਨੇ ਉਸ ਹਿਸਾਬ ਨਾਲ। ਇਹ ਰੇਟ ਮੰਨ ਕੇ ਕਿੱਥੋਂ ਤੱਕ, ਦਿੱਲੀ ਤੱਕ ਦੇ ਨੇ?
ਹਾਂ, 14,000 ਵੀਰੇ ਟਰੈਵਲ ਦਾ, 7500 8000 ਇਹਦਾ ਲੈਂਦੇ ਆ, ਡੀਆਰ ਦਾ 6500 ਰੁਪਏ ਲੈਂਦੇ ਆ, ਵਿੱਚ ਹੀ ਪਰਚੇ ਪੁਰਚੇ ਸਾਰਾ ਕੁਝ ਆਪਣਾ ਕਰ।
ਠੀਕ ਆ ਬਾਈ, ਠੀਕ ਆ, ਠੀਕ ਆ। ਦਿੱਲੀ ਤੱਕ ਦਾ ਬਾਈ ਕਹਿੰਦਾ ਉੱਕਮ ਪੁੱਕਾ ਉਹਦਾ 14,000 ਤੇ ਇਹਦਾ 7500 ਰੁਪਿਆ। ਬਾਕੀ ਜੇ ਇੱਕ ਹੋਰ ਬੰਦੇ ਨੇ ਨੇੜੇ ਤੇੜੇ ਕਿਤੇ ਟੂਰ ਤੇ ਜਾਣਾ ਹੋਵੇ ਜਾਂ ਕਿਵੇਂ ਵੀ ਜਾਣਾ ਹੋਵੇ, ਉਹੋ ਜਿਹੇ ਰੇਟ ਮੌਕੇ ਤੇ ਹੋ ਜਾਣਗੇ। ਇੱਕ ਬਾਈ ਵੀਡੀਓ ਤੇ ਨੰਬਰ ਬੋਲਦਾ ਉਹਦਾ,
9475 ਬਾਈ 84162।
ਬਾਕੀ ਨੰਬਰ ਆਪਾਂ ਡਿਸਪਲੇ ਵੀ ਕਰ ਦਾਂਗੇ ਉੱਪਰ, ਕਿਸੇ ਬੰਦੇ ਨੇ ਕੰਟੈਕਟ ਕਰਕੇ ਬਾਈਆਂ ਤੋਂ ਰੇਟ ਦਾ ਵੀ ਪਤਾ ਕਰ ਸਕਦਾ। ਜੇ ਤੁਹਾਨੂੰ ਕੋਈ ਰੇਟ ਦਾ ਫਰਕ ਲੱਗੇ ਮਾੜਾ ਮੋਟਾ ਇੱਧਰ ਉੱਧਰ, ਕੋਈ ਗੱਲ ਨਹੀਂ, ਬਾਈ ਮੌਕੇ ਤੇ ਕਰ ਲੈਣਗੇ। ਵੱਡੀ ਗੱਲ ਬਾਈ ਅੱਜ ਦੀ ਘੜੀ ਤਸੱਲੀ ਦੀ ਹੁੰਦੀ ਆ, ਉਹ ਬਾਈਆਂ ਦੀ ਪੂਰੀ ਆ। ਬਾਕੀ ਐਕਸਪੀਰੀਅੰਸ ਆ ਬਾਈ ਦਾ 21 ਸਾਲ ਦਾ, ਉਹ ਤੁਹਾਨੂੰ ਬਾਈ ਨੇ ਵੀਡੀਓ ਦੱਸਤਾ। ਤੇ ਗੱਡੀਆਂ ਤੇ ਨਿਗਾਹ ਤੁਹਾਨੂੰ ਦੋਨਾਂ ਤੇ ਮਰਾਤੀ, ਵਿੱਚੋਂ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਸਾਫ ਸਫਾਈ ਦਾ ਬਾਈ ਖਾਸ ਧਿਆਨ ਰੱਖਦੇ ਆ ਇਹ ਚੀਜ਼ 'ਚ। ਮੇਨ ਗੱਲ ਬਾਈ ਇਹੀ ਹੁੰਦੀ ਆ ਵੀ ਰੁਪਈਏ ਲਾਏ ਰਾਸ ਆ ਜਾਂਦੇ ਆ ਉਹ ਚੀਜ਼ ਤੇ, ਰੁਪਈਏ ਲਾਏ ਬੰਦਾ ਭੁੱਲ ਜਾਂਦਾ।
ਹਾਂਜੀ ਹਾਂਜੀ,
ਤੇ ਸਹੂਲਤ ਬਾਕੀ ਤੁਹਾਨੂੰ ਪੂਰੀ ਮਿਲੂਗੀ, ਉਹ 'ਚ ਵੀ ਤੁਹਾਨੂੰ ਦਿਖਾਤਾ, ਚਾਰਜਿੰਗ ਪੋਰਟ ਵਗੈਰਾ ਸਾਰੇ ਲੱਗੇ ਹੋਏ ਆ ਗੱਡੀ 'ਚ, ਸੀਟਾਂ ਵਗੈਰਾ ਸੀਟ ਕਵਰ ਚੜੇ ਹੋਏ ਆ, ਸਫਾਈ ਤੁਹਾਨੂੰ ਮਿਲੂਗੀ, ਉਹ ਚੀਜ਼ ਦੀ ਤਸੱਲੀ ਆ। ਬਾਕੀ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਨੂੰ ਦੱਸ ਦਿਓ ਵੀ ਵੀਡੀਓ ਦੇਖ ਕੇ ਉਹ ਕੀਤਾ ਸੀ, ਬਾਈ ਰੇਟ ਦਾ ਥੋੜਾ ਮੋਟਾ ਇੱਧਰ ਉੱਧਰ ਕਰ ਲੈਣਗੇ, ਕੋਈ ਗੱਲ ਨਹੀਂ। ਧੰਨਵਾਦ ਬਾਈ। ਠੀਕ ਹੈ ਬਾਈ।
ਓਕੇ।